ਲੋਕ।
ਓਏ।
ਓ ਸ਼ਟ ਅਪ ਬਲੱਡੀ ਫੂਲ।
ਓਏ ਬਲੱਡੀ ਫੂਲ ਦਾ ਲੱਗਦਾ।
ਓ ਗਰੀਬੋ, ਪੜ੍ਹੇ ਲਿਖੇ ਲੋਕ।
ਓਏ ਮਰਾਸੀਆ, ਓਏ ਪੜ੍ਹੇ ਲਿਖੇ ਲੋਕ।
ਓਏ ਉਹਨਾਂ ਦੀਆਂ ਔਰਤਾਂ ਵੀ ਪੜ੍ਹੀਆਂ।
ਓਏ ਯਾਰ, ਉਹਨਾਂ ਦੀਆਂ ਔਰਤਾਂ ਜਿਹੜੀਆਂ ਪੜ੍ਹੀਆਂ ਲਿਖੀਆਂ।
ਸਾਲਿਓ, ਅਨਪੜ੍ਹ ਤੁਸੀਂ।
ਓਏ ਅਨਪੜ੍ਹ ਅਸੀਂ।
ਅਨਪੜ੍ਹ ਤੁਹਾਡੀਆਂ ਈ ਊ ਆ ਈ ਔਰਤਾਂ।
ਓਏ ਅਨਪੜ੍ਹ ਸਾਡੀਆਂ ਔਰਤਾਂ।
ਸਾਲਿਓ, ਨਾ ਉਹਨਾਂ ਨੂੰ ਪਕਾਉਣਾ ਆਉਂਦਾ,
ਲੈ ਵੀ ਨਾ ਉਹਨਾਂ ਨੂੰ ਪਕਾਉਣਾ ਆਉਂਦਾ,
ਨਾ ਹੀ ਉਹਨਾਂ ਨੂੰ ਖਾਣਾ ਆਉਂਦਾ,
ਓਏ ਨਾ ਉਹਨਾਂ ਨੂੰ ਖਾਣਾ ਆਉਂਦਾ।
ਨਾ ਨਾ ਹੀ ਉਹਨਾਂ ਨੂੰ।
ਓਏ ਸਿਧਾਈ ਨਾ।
ਸ਼ਟ ਅਪ। ਪੜ੍ਹੇ ਲਿਖੇ ਲੋਕ,
ਓਏ ਮਰਾਸੀਆ, ਓਏ ਪੜ੍ਹੇ ਲਿਖੇ ਲੋਕ।
ਪੜ੍ਹੀਆਂ ਲਿਖੀਆਂ ਔਰਤਾਂ,
ਓ ਯਾਰ, ਪੜ੍ਹੀਆਂ ਲਿਖੀਆਂ ਉਹਨਾਂ ਦੀਆਂ ਔਰਤਾਂ।
ਉਹਨਾਂ ਜਿਹੜਾ ਕੰਮ ਕਰਨਾ ਸਟਾਈਲ।
ਹਾਂ, ਲੈ ਵੀ ਉਹਨਾਂ ਜਿਹੜਾ ਵੀ ਕੰਮ ਕਰਨਾ ਨਾ, ਉਹਨੂੰ ਯਾਰ ਸਟਾਈਲ ਸੇ ਕਰਨਾ।
ਸਾਲਾ ਉਹਦੇ ਮੱਛਰ ਵੀ ਲੜੇ ਨਾ, ਉਹਨਾਂ ਨੂੰ ਖੁਰਕਣਾ ਵੀ ਸਟਾਈਲ ਨਾਲ।
ਓਏ ਸ਼ਦਾਈਆ, ਓਏ ਉਹਨਾਂ ਦੇ ਮੱਛਰ ਲੜ ਜਾਏ, ਉਹਨਾਂ ਖੁਰਕਣਾ ਸਟਾਈਲ ਸੇ।
ਸ਼ੀਸ।
ਓਏ ਕੈਸੇ ਯਾਰ, ਕੈਸੇ?
ਹਾਂ, ਉਹਨਾਂ ਕਹਿਣਾ ਉਫੋ, ਸੌਰੀ ਸੌਰੀ ਸੌਰੀ।
ਓਏ ਉਹ ਪੜ੍ਹੀਆਂ ਲਿਖੀਆਂ ਔਰਤਾਂ ਹੁੰਦੀਆਂ ਆ।
ਸਾਲਿਓ, ਤੁਹਾਡੀਆਂ ਅਨਪੜ੍ਹ ਔਰਤਾਂ।
ਓਏ ਯਾਰ, ਸਾਡੀਆਂ ਅਨਪੜ੍ਹ ਔਰਤਾਂ।
ਸਾਲਿਓ, ਉਹਨਾਂ ਨੂੰ ਤੇ ਉਹ ਖੁਰਕਣਾ ਵੀ।
ਓਏ ਉਹਨਾਂ ਨੂੰ ਖੁਰਕਣਾ ਵੀ ਨਹੀਂ ਆਉਂਦਾ।
ਨੋ।
ਓਏ ਮਰਾਸੀਆ, ਓਏ ਉਹ ਕਿੱਦਾਂ ਖੁਰਕਦੀਆਂ ਓਏ?
ਅਨਪੜ੍ਹ ਔਰਤਾਂ।
ਓਏ ਸ਼ਦਾਈਆ, ਕਿੱਦਾਂ ਖੁਰਕਦੀਆਂ ਉਹ?
ਸਾਲਿਆਂ ਦੇ ਖੁਰਕ ਹੋਵੇ, ਦੂਰੋਂ ਸ਼ੁਰੂ ਹੋ ਜਾਂਦੀਆਂ।
ਓਏ ਕੀ ਕਹਿੰਦੀਆਂ?
ਵੇ ਖੁਰਕੀ ਵੇ।
ਸ਼ਦਾਈ ਨਾ ਹੋਵੇ ਕਹਿੰਦੇ ਆ, ਕਹਿੰਦੇ ਆ ਖੁਰਕੀ ਵੇ ਸ਼ਦਾਈ।
ਸਾਲੇ ਅਨਪੜ੍ਹ ਬੰਦੇ। ਓਏ ਗਰੀਬੋ, ਪੜ੍ਹੇ ਲਿਖੇ ਲੋਕ,
ਓਏ ਮਰਾਸੀਆ, ਓ ਯਾਰ ਪੜ੍ਹੇ ਲਿਖੇ ਲੋਕ।
ਪੜ੍ਹੀਆਂ ਲਿਖੀਆਂ ਔਰਤਾਂ,
ਓਏ ਪੜ੍ਹੀਆਂ ਲਿਖੀਆਂ ਉਹਨਾਂ ਦੀਆਂ ਔਰਤਾਂ।
ਉਹਨਾਂ ਜਿਹੜਾ ਕੰਮ ਕਰਨਾ ਸਟਾਈਲ ਸੀ।
ਓਏ ਯਾਰ, ਉਹਨਾਂ ਜਿਹੜਾ ਵੀ ਕੰਮ ਕਰਨਾ, ਉਹਨੂੰ ਸਟਾਈਲ ਸੇ ਕਰਨਾ।
ਉਹਨਾਂ ਨਹਾਣੇ ਕੇ ਲਈ ਸਟਾਈਲ ਸੇ।
ਕੈਸੇ?
ਇੱਥੋਂ ਆਸਤਾ ਜਿਹਾ ਹਾਊ ਅੰਦਰ ਚਲਿਆ ਜਾਣਾ।
ਅੰਦਰ ਚਲੀਆਂ ਜਾਣਾ।
ਅੰਦਰ ਜਾ ਕੇ ਉਹਨਾਂ ਨੇ ਅੱਠ
ਹਾਂ, ਆ ਕੁੰਡੀ ਲਾਤੀ।
ਸਾਲਿਆ ਤੂੰ ਬਾਥਰੂਮ 'ਚ ਸੀ। ਆਹੋ, ਕੁੰਡੀ ਲਾ ਲੈਣੀ।
ਸ਼ਦਾਈ ਨਾ ਹੋਵੇ। ਫੇਰ ਕੈਸੇ?
ਨਹਾਉਣਾ ਸਟਾਈਲ ਨਾਲ, ਸ਼ੈਂਪੂ ਚੱਕ ਕੇ ਹੱਥ ਤੇ ਪਾ ਲੈਣਾ।
ਓਏ ਉਹਨਾਂ ਸ਼ੈਂਪੂ ਚੱਕਣਾ, ਉਹਨੂੰ ਹੱਥ ਉੱਤੇ ਪਾ ਲੈਣਾ।
ਸਟਾਈਲ ਸੇ।
ਕੈਸੇ?
ਇੱਥੋਂ ਆਸਤਾ ਜਿਹਾ
ਫੇਰ
ਸਾਲੇ ਬਾਅਦ ਚੋਂ ਨਾ ਸਿਰ ਭੇਣਾ।
ਲੈ ਵੀ ਬਾਅਦ ਵਿੱਚ ਧੋਣਾ ਉਹਨਾਂ ਨੇ ਸਿਰ।
ਉਹ।